ਹਾਂਜੀ, ਗੋਬਿੰਦਗੜ੍ਹ ਏਰੀਏ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਕੱਲ, ਜਿਹਦੇ ਵਿੱਚ ਇੱਕ 22 ਸਾਲ ਦੀ ਕੁੜੀ ਜੋ ਕਿ ਨਸ਼ੇ ਦੀ ਹਾਲਤ ਦੇ ਵਿੱਚ ਇੱਕ ਵਿਰਾਨ ਪਏ ਘਰ ਦੇ, ਨਸਰਾਲੀ ਪਿੰਡ ਦੇ ਵਿੱਚ ਇੱਕ ਘਰ ਸੀਗਾ ਜੋ ਕਾਫੀ ਟਾਈਮ ਤੋਂ ਖਾਲੀ ਪਿਆ ਸੀ, ਉਹਦੇ 'ਚ ਉਹਦੀ ਵੀਡੀਓ ਸੀਗੀ ਵੀ ਉਹ ਨਸ਼ੇ ਦੀ ਹਾਲਤ 'ਚ ਉੱਥੇ ਇੱਕ ਬਿਸਤਰੇ ਤੇ ਪਈ ਹੈ। ਜਿਸ ਤੋਂ ਬਾਅਦ ਅਸੀਂ ਉਹ ਵੀਡੀਓ ਦੇ ਆਧਾਰ ਤੇ ਕੁੜੀ ਨੂੰ ਟਰੇਸ ਕੀਤਾ। ਕੁੜੀ ਨੂੰ ਟਰੇਸ ਕਰ ਕੀਤਾ, ਬੱਸ ਸਟੈਂਡ ਤੇ ਰਹਿੰਦੀ ਸੀ। ਕੁੜੀ ਨੂੰ ਅਸੀਂ ਥਾਣੇ ਲਿਆਏ। ਸਾਡੀ ਲੇਡੀ ਮੁਲਾਜ਼ਮ ਦੀ ਹਾਜ਼ਰੀ 'ਚ ਉਹਦੇ ਨਾਲ ਪੁੱਛਗਿੱਛ ਕੀਤੀ ਗਈ, ਜਿਹਨੇ ਦੱਸਿਆ ਵੀ ਉਹ ਉਹਦੇ ਮਾਪਿਓ ਦੀ ਡੈਥ ਤੋਂ ਬਾਅਦ ਉਹਦਾ ਕੋਈ ਸਹਾਰਾ ਨਹੀਂ ਸੀਗਾ ਤੇ ਉਹ ਸਦਮੇ 'ਚ ਨਸ਼ਾ ਕਰਨ ਲੱਗ ਗਈ ਸੀ ਤੇ ਨਸ਼ਾ ਕਰਨ ਤੋਂ ਬਾਅਦ ਉਹ ਸਰਹੰਦ ਦੀ ਵੈਸੇ ਰਹਿਣ ਵਾਲੀ ਸੀ ਤੇ ਰੋਜ਼ ਆਪਣੇ ਗੋਬਿੰਦਗੜ੍ਹ ਹਲਕੇ ਦੇ ਏਰੀਏ 'ਚ ਆ ਜਾਂਦੀ ਸੀਗੀ। ਗੋਬਿੰਦਗੜ੍ਹ, ਖੰਨੇ, ਇੱਥੇ ਕਿਸੇ ਤੋਂ ਮੰਗ ਕੇ ਕੁਝ ਖਾ ਲਿਆ, ਨਸ਼ਾ ਕਰ ਲਿਆ, ਐਂ ਰਹਿੰਦੀ ਹੁੰਦੀ ਸੀ। ਅੱਜ ਉਸ ਕੁੜੀ ਨੂੰ ਥਾਣੇ ਲਿਆ ਕੇ ਅਸੀਂ ਉਹਦੀ ਪ੍ਰੋਪਰ ਕਾਉਂਸਲਿੰਗ ਕੀਤੀ। ਕਾਉਂਸਲਿੰਗ ਕਰਨ ਤੋਂ ਬਾਅਦ ਉਹ ਕੁੜੀ ਨਸ਼ਾ ਛੱਡਣ ਲਈ ਐਗਰੀ ਹੋ ਗਈ, ਜਿਸ ਤੋਂ ਬਾਅਦ ਸਾਡੇ ਸਬ ਇੰਸਪੈਕਟਰ ਮੈਡਮ ਉਹਨਾਂ ਨੂੰ ਰੀਹੈਬਿਲਿਟੇਸ਼ਨ ਕਰਾਉਣ ਲਈ ਸਿਵਲ ਸਰਜਨ ਸਾਹਿਬ ਕੋਲ ਲੈ ਕੇ ਗਏ ਆ, ਜਿੱਥੇ ਉਹਨੂੰ ਉੱਥੇ ਮੈਡੀਕਲ ਕਰਾ ਕੇ ਉਹਨੂੰ ਰੀਹੈਬ ਕਰਾਇਆ ਜਾਊਗਾ ਤਾਂ ਕਿ ਉਹ ਨਸ਼ਾ ਛੱਡ ਕੇ ਇੱਕ ਸਾਫ਼ ਸੁਥਰੀ ਜ਼ਿੰਦਗੀ ਬਤੀਤ ਕਰ ਸਕੇ। ਮੇਰੀ ਇਲਾਕੇ ਦੇ ਸਾਰੇ ਨਿਵਾਸੀਆਂ ਨੂੰ ਬੇਨਤੀ ਹੈ ਵੀ ਆਪਣੇ ਏਰੀਏ ਦੇ ਵਿੱਚ ਕੋਈ ਵੀ ਐਸਾ ਕੋਈ ਨੌਜਵਾਨ ਲੜਕਾ ਜਾਂ ਲੜਕੀ ਜਾਂ ਕੋਈ ਹੋਰ ਜਿਹੜਾ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ, ਪਲੀਜ਼ ਉਹ ਸਾਡੇ ਕੋਲ ਆਉਣ। ਅਸੀਂ ਉਹਨਾਂ ਨੂੰ ਜੱਜ ਸਾਹਿਬ ਕੋਲ ਵੀ ਪੇਸ਼ ਕਰਾਂਗੇ, ਡਾਕਟਰ ਸਾਹਿਬ ਕੋਲ ਵੀ ਲੈ ਕੇ ਜਾਵਾਂਗੇ, ਤਾਂ ਜੋ ਨਸ਼ੇ ਦੀ ਕੋਹੜ ਤੋਂ ਦੂਰ ਹੋ ਸਕਣ ਤੇ ਨਸ਼ਾ ਛੱਡ ਸਕਣ।